ਬਟਾਲਾ ਸਥਿਤ ਚੌਹਾਨ ਜਿਊਲਰ ਦੇ ਸ਼ੋਅਰੂਮ 'ਚ ਚੋਰ ਲੱਖਾਂ ਦੇ ਸੋਨੇ ਤੇ ਚਾਂਦੀ ਦੇ ਗਹਿਣੇ ਲੈ ਕੇ ਰਫੂ ਚੱਕਰ ਹੋ ਗਏ। ਚੋਰ ਇੰਨੇ ਸ਼ਾਤਰ ਸਨ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹਨਾਂ ਨੇ ਸ਼ੋਅਰੂਮ 'ਚ ਲੱਗੇ ਸਾਰੇ ਸੀਸੀਟੀਵੀ ਕੈਮਰਿਆਂ ਦੇ ਕਨੈਕਸ਼ਨ ਕੱਟ ਦਿੱਤੇ। ਸ਼ੋਅਰੂਮ ਦੇ ਮਾਲਕ ਨੇ ਦੱਸਿਆ ਕਿ ਚੋਰ ਸਟਰੋਂਗ ਰੂਮ 'ਚ ਦਾਖਲ ਹੋਣ 'ਚ ਕਾਮਯਾਬ ਨਹੀਂ ਹੋ ਸਕੇ। ਫਿਲਹਾਲ ਨੁਕਸਾਨ ਕਿੰਨਾ ਹੋਇਆ, ਇਸ ਦਾ ਪਤਾ ਲਗਾਇਆ ਜਾ ਰਿਹਾ ਹੈ।
ਬੜੇ ਐਕਸਪਰਟ ਜਿਹੜੇ ਕਿ ਮਾਹਰ ਨੇ ਚੋਰੀ ਕਰਨ ਦੇ, ਉਹਨਾਂ ਨੇ ਮੇਰੀ ਦੁਕਾਨ ਤੇ ਫਿਰ ਦੁਬਾਰਾ ਇਹ ਹਿੰਮਤ ਕੀਤੀ ਹੈ ਔਰ ਤੀਸਰੀ ਮੰਜ਼ਿਲ ਤੋਂ ਉੱਪਰ ਦੀਵਾਰ ਪਾੜ ਕੇ ਥੱਲੇ ਉਹ ਐਂਟਰ ਕੀਤੇ ਔਰ ਪਰਮਾਤਮਾ ਦੀ ਇਹ ਸਮਝ ਲਓ ਇਹ ਖੁਸ਼ਕਿਸਮਤੀ ਵੀ ਮੇਰਾ ਸਟਰਾਂਗ ਰੂਮ ਨਹੀਂ ਤੋੜ ਸਕੇ। ਬਾਕੀ ਬਾਹਰ ਜੋ ਦਰਾਜ ਸਨ, ਉਹਨਾਂ ਨੇ ਤੋੜ ਕੇ ਵਿੱਚ ਜੋ ਕੁਝ ਵੀ ਦਰਾਜ ਦੇ ਵਿੱਚ ਚਾਂਦੀ ਔਰ ਕੈਸ਼ ਸਾਰਾ ਲੈ ਗਏ ਹਨ ਔਰ ਇਹ ਨੁਕਸਾਨ ਮੇਰਾ ਲੱਖਾਂ ਦੇ ਵਿੱਚ ਹੈ।
ਦੱਸ ਦਈਏ ਕਿ 11 ਸਾਲ ਪਹਿਲਾਂ ਵੀ ਇਸੇ ਸ਼ੋਅਰੂਮ 'ਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਤੋੜ ਭੰਨ ਕਰਕੇ ਇੱਥੋਂ ਕੋਈ ਸਮਾਨ ਚੋਰੀ ਕਰਕੇ ਲੈ ਗਏ, ਜਿਨ੍ਹਾਂ ਦੀ ਫਿੰਗਰਪ੍ਰਿੰਟ ਬਿਊਰੋ ਨੂੰ ਬੁਲਾਇਆ ਗਿਆ। ਹੋਰ ਵੀ ਐਫਰਟਸ ਕਰ ਰਹੇ ਹਾਂ, ਜੋ ਹੱਕੀ ਦੋਸ਼ੀ ਉਹਨਾਂ ਤੱਕ ਕਾਨੂੰਨੀ ਕਾਰਵਾਈ ਕਰਕੇ ਸਖਤ ਐਕਸ਼ਨ ਲਿਆ ਜਾਏਗਾ।
ਉਧਰ ਪੁਲਿਸ ਮਾਮਲੇ ਦੀ ਜਾਂਚ 'ਚ ਜੁਟ ਗਈ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।